ਸਕੀਮ ਲਾਈ, ਝਾੜੂ ਦੇ ਉੱਪਰ ਏਦਾਂ ਕੱਪੜਾ ਟੰਗ ਖੇਡਦਾ ਪਹਿਲਾਂ ਖੇਡੂਗਾ, ਫਿਰ ਮੇਰੀ ਹੈਲਪ। ਖੂਹ ਵਾਂਗੂ ਹੀ ਬਣਿਆ ਹੋਇਆ ਹੈ। ਉਹ ਤੇ ਬੈਠਾ ਪਿੱਛੇ। ਪਹਿਲਾਂ ਤਾਂ ਇੱਥੋਂ ਦੀਆਂ ਜਾਲੀਆਂ ਦਾ ਸਿਸਟਮ ਦੇਖੋ, ਇਦਾਂ ਤੋਕਾ ਕਰਨਾ, ਜਾਣੀ ਕਿ ਟੱਚ ਕਰ ਵੀ ਵਾਈਟ ਕਲਰ ਦੇ ਹੁੰਦੇ ਆ ਸ਼ੀਸ਼ੇ ਸਾਫ਼ ਕਰਨ ਲਈ। ਘਰ ਦੇ ਬੈਕ ਸਾਈਡ ਵੀ ਧੁੱਪ ਆਉਂਦੀ ਹੈ, ਜਿੱਦਾਂ ਮਰਜ਼ੀ ਆਪਾਂ ਕੱਪੜੇ ਸੁਕਾ ਸਕਦੇ ਆ। ਇੱਧਰ ਹੈਗਾ ਪਾਰਟੀ ਵਾਲਾ ਹਾਲ, ਨਾਲ ਬਾਨੀਓ ਅਟੈਚ ਵਾ। ਅਸਲ 'ਚ ਸਫਾਈ ਤਾਂ ਪਾਣੀ ਨਹੀਂ ਹੁੰਦੀ ਆ, ਹਨਾ। ਵੀ ਇੱਕ ਕਰਤੈਲੋ ਜਿੱਦਾਂ ਕਰਦ ਹੁੰਦੀ ਆ, ਉਹਨਾਂ ਨੇ ਸਪੈਸ਼ਲ ਰੱਖੀਆਂ ਟਾਲੀ। ਚੀਜ਼ਾਂ ਨਹੀਂ ਮੈਂ ਪਾਉਂਦੀ, ਉਹ ਮੈਂ ਕਰ ਦੇਣੀਆਂ, ਬੂਤਾ ਸੱਟ ਦੇਣੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਜੀ। ਤੇ ਐਡਵਾਂਸ ਦੇ ਵਿੱਚ ਹੀ ਤੁਹਾਨੂੰ ਸਾਰਿਆਂ ਨੂੰ ਹੈਪੀ Diwali ਤੇ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਕਰਨ ਵਾਸਤੇ। ਤੇ ਇਹ ਵਾਲੀ Diwali ਸਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ, ਕਿਉਂਕਿ ਮੈਂ ਬਹੁਤ ਸਾਲਾਂ ਬਾਅਦ ਇੰਨੀ ਵਧੀਆ ਤੇ ਸਪੈਸ਼ਲ Diwali ਸੈਲੀਬ੍ਰੇਟ ਕਰਨੀ ਆ। ਤੇ ਇਸ ਕਰਕੇ ਆਪਾਂ ਘਰ ਦੀ ਕਰਨੀ ਆ ਕਲੀਨਿੰਗ। ਤੇ ਮੇਰੇ ਬੱਚਿਆਂ ਨੂੰ ਵੀ ਛੁੱਟੀਆਂ ਹੋਈਆਂ ਵਾ ਦੋ ਤਿੰਨ, ਸਭ ਤੋਂ ਤੇ ਦਮੇਨਿਕਾ ਸ਼ਨੀਵਾਰ ਐਤਵਾਰ ਵੈਸੇ ਵੀ ਛੁੱਟੀ ਹੁੰਦੀ ਆ। ਹਾਂਜੀ, ਲੇਬਰ ਤਿਆਰ ਹੋ? ਇੱਧਰ ਸਾਡੀ ਲੇਬਰ ਬੈਠੀ ਆ ਤੇ ਇਹਨਾਂ ਨੇ ਮੇਰੇ ਨਾਲ ਸਫਾਈ ਕਰਾਉਣੀ ਆ, ਹਨਾ। ਤੇ ਅੱਜ ਤੋਂ ਹੀ ਆਪਾਂ ਸ਼ੁਰੂ ਕਰ ਦੇਣੀ ਸਫਾਈ, ਕਿਉਂਕਿ ਵਿਆਹ ਵਾਂਗੂ ਮੈਨੂੰ ਚਾਅ ਹੋਇਆ ਪਿਆ Diwali ਦਾ। ਦਿਨ ਵੀ ਜਲਦੀ ਜਲਦੀ ਆਈ ਜਾਂਦੇ ਆ, ਕਿਉਂਕਿ ਫੈਮਿਲੀ ਨਾਲ ਹੀ Diwali ਵਧੀਆ ਲੱਗਦੀ ਹੁੰਦੀ ਹੈ। ਤੇ ਇਸ ਟਾਈਮ ਮੇਰੀ ਸਾਰੀ ਫੈਮਿਲੀ ਆ ਕੋਲ, ਪੇਕੇ ਵੀ ਤੇ ਸਹੁਰੇ ਵੀ, ਤੇ ਤਾਂ ਕਰਕੇ ਹਾਂਜੀ ਜੁੜੇ ਰਹੋ ਤੁਸੀਂ ਸਾਡੇ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਤੇ ਆਪਾਂ ਧੂਮ-ਧਾਮ ਨਾਲ Diwali ਮਨਾਵਾਂਗੇ, ਤੇ ਜੇ ਤੁਸੀਂ ਵੀ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਯੂਵੀ ਨੇ ਵੀ ਮੇਰੀ ਹੈਲਪ ਕਰਾਉਣੀ ਆ, ਤੇ ਹਜੇ ਇਹ ਖੇਡਦਾ, ਪਹਿਲਾਂ ਖੇਡੂਗਾ ਫਿਰ ਮੇਰੀ ਹੈਲਪ ਕਰਵਾਊਗਾ, ਹਨਾ ਪੁੱਤ? ਇਹਨੇ ਮੇਰੇ ਨਾਲ ਸ਼ੀਸ਼ੇ ਸਾਫ਼ ਕਰਵਾਉਣੇ ਆ। ਓਕੇ ਓਕੇ ਓਕੇ। ਇਹਨੂੰ ਟਾਇਰਾਂ ਵਾਲੇ ਬੂਟ ਚਲਾਉਣ ਦਾ ਬਹੁਤ ਸ਼ੌਂਕ ਵਾ। ਜੁਵੀ ਨੇ ਮੇਰੀ ਬਾਰੀਆਂ ਸਾਫ਼ ਕਰਨ ਦੇ ਵਿੱਚ ਹੈਲਪ ਕਰਾਉਣੀ ਆ। ਗੁੱਡ ਬॉय ਆ ਇਹ ਨਾ। Grazie mille amore mio। Prego ਕਿਹਨੇ ਕਹਿਣਾ ਹੈ? ਇਹ ਬਾਰੀਆਂ ਸਾਫ਼ ਕਰਦਾ ਮੇਰੇ ਨਾਲ। ਇੱਥੇ ਥੋੜ੍ਹੀ ਜਿਹੀ ਮਿੱਟੀ ਜੰਮੀ ਹੁੰਦੀ ਆ, ਉਹ ਇਹਨੇ ਬਰੱਸ਼ ਦੇ ਨਾਲ ਸਾਰੀ ਬਾਹਰ ਕੱਢਣੀ ਆ। ਆ ਪਤਾ ਸਾਰੇ ਖੂੰਜਿਆਂ ਚੋਂ, ਠੀਕ ਆ। ਇਹ ਜਦੋਂ ਮੀਂਹ ਪੈਂਦਾ ਨਾ, ਫਿਰ ਜਾਲੀ ਦੇ ਜਿਹੜੇ ਜਾਲੇ ਵਗੈਰਾ ਹੁੰਦੇ ਆ, ਉਹ ਲੈ ਲੈ ਕੇ ਇੱਥੇ ਸਾਰੇ ਆ ਜਾਂਦੇ ਆ। ਚਲੋ ਕਰ ਦਿਓ, ਜਲਦੀ ਜਲਦੀ ਕਰੋ, ਠੀਕ ਆ। ਹੁਣ ਆਪਾਂ ਕਰਨ ਲੱਗੇ ਘਰ ਦੇ ਜਿੰਨੇ ਵੀ ਸ਼ੀਸ਼ੇ ਆ, ਬਾਰੀਆਂ ਵਾ, ਸਾਰਿਆਂ ਦੀ ਕਲੀਨਿੰਗ ਕਰਾਂਗੇ। ਮੇਰੀ ਭੈਣ ਨੇ ਮੈਨੂੰ ਦੱਸਿਆ ਸੀ, ਕਹਿੰਦੀ ਵੀ ਭੈਣੇ ਜਿਹੜੇ ਇਟਾਲੀਅਨ ਲੋਕ ਵਾ ਨਾ, ਇਹ ਇੱਦਾਂ ਕਾਟਨ ਦੇ ਕੱਪੜੇ ਨਾਲ ਸਾਫ਼ ਕਰਦੇ ਆ, ਵਾਈਟ ਕਲਰ ਦਾ, ਵੀ ਵਾਈਟ ਕਲਰ ਦੇ ਹੁੰਦੇ ਆ ਸ਼ੀਸ਼ੇ ਸਾਫ਼ ਕਰਨ ਲਈ। ਫਿਰ ਉਹਦੀ ਸਾਫ਼ ਕਰਕੇ ਇਹਨੂੰ ਵਾਸ਼ ਕਰਕੇ ਸੁਕਾ ਕੇ ਪ੍ਰੈਸ ਕਰਕੇ ਰੱਖ ਦਿੰਦੇ ਆ। ਆਪਾਂ ਤਾਂ ਤੁਹਾਨੂੰ ਪਤਾ ਆਉਂਦੇ ਆ ਜਿਹੜੇ ਕੱਪੜਾ, ਉਹਦੇ ਨਾਲ ਹੀ ਕਲੀਨ ਕਰ ਦਿੰਦੇ ਆ।
ਤੇ ਹੁਣ ਮੈਂ ਕਈ ਵਾਰ ਇੱਦਾਂ ਕਾਟਨ ਦੇ ਕੱਪੜੇ ਨਾਲ ਵਾਈਟ ਕਲਰ ਨਾਲ ਸਾਫ਼ ਕਰਦੀ ਹੁੰਦੀ ਆ, ਤੇ ਅੱਜ ਵੀ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਕਿੰਨੀ ਸਾਫ਼ ਹੋ ਜਾਂਦੀ ਹੈ ਇਹਦੇ ਨਾਲ ਸ਼ੀਸ਼ੇ। ਪਹਿਲਾਂ ਤਾਂ ਇੱਥੋਂ ਦੀਆਂ ਜਾਲੀਆਂ ਦਾ ਸਿਸਟਮ ਦੇਖੋ, ਇੱਦਾਂ ਤੋਕਾ ਕਰਨਾ, ਜਾਣੀ ਕਿ ਟੱਚ ਕਰਨਾ ਮਾੜਾ ਜਿਹਾ, ਐਟੋਮੈਟਿਕ ਹੀ ਖੁੱਲ੍ਹ ਜਾਂਦੀ ਹੈ। ਹੋ ਗਈ ਉੱਪਰ ਨੂੰ, ਤੇ ਇੱਦਾਂ ਹੀ ਖਿੱਚ ਕੇ ਲੱਗ ਜਾਣੀ। ਇਹਦੇ ਵਿੱਚ ਇੱਦਾਂ ਕਲਿੱਪ ਜਿਹੇ ਲਾਏ ਹੋਏ ਆ, ਉਹ ਇਹਨਾਂ ਦੇ ਵਿੱਚ ਜਾ ਕੇ ਅੜ ਜਾਂਦੇ ਆ। ਇਹਦੇ ਮਾੜਾ ਜਿਹਾ ਟੱਚ ਕਰਨ 'ਤੇ ਖੁੱਲ੍ਹ ਜਾਂਦੇ ਆ। ਇਹ ਵੀ ਅੱਜ ਆਪਾਂ ਸਾਰੀਆਂ ਸਾਫ਼ ਕਰਨੀਆਂ। ਜਾਲੀਆਂ ਵੈਸੇ ਅਸੀਂ ਨਵੀਆਂ ਲਵਾਈਆਂ ਵਾ ਜਦੋਂ ਇੰਡੀਆ ਜਾਣ ਤੋਂ ਪਹਿਲਾਂ। ਫਿਰ ਇਹਦੇ ਵਿੱਚ ਮੈਂ ਬੁਰਸ਼ ਨਾਲ ਹੀ ਥੋੜ੍ਹੀ ਜਿਹੀ ਡਸਟ ਠੀਕ ਕਰ ਦੇਣੀ ਆ। ਪਾਣੀ ਨਾਲ ਆਪਾਂ ਤਾਂ ਨਹੀਂ ਧੋ ਸਕਦੇ, ਇੰਡੀਆ ਤਾਂ ਆਪਾਂ ਪਾਣੀ ਨਾਲ ਧੋ ਦਈਦੇ, ਕਿਉਂਕਿ ਇੱਥੇ ਪਾਣੀ ਲੰਘਣ ਦਾ ਕੋਈ ਅਰੇਂਜਮੈਂਟ ਨਹੀਂ ਹੁੰਦੀ, ਉੱਪਰਲੇ ਘਰ ਦੇ ਵਿੱਚ ਰਹਿੰਦੇ ਹਾਂ। ਇਸ ਕਰਕੇ ਆਪਾਂ ਬਰੱਸ਼ ਲੈ ਕੇ ਉਹਦੇ ਨਾਲ ਇੱਦਾਂ ਕਲੀਨ ਕਰ ਦੇਣਾ ਸਾਰੀਆਂ। ਅਤੇ ਹੈ ਵੈਸੇ ਨਵੀਆਂ ਵਾ। ਇੱਦਾਂ ਜੇ ਨਾ ਕੋਈ ਮਾੜਾ ਜਿਹਾ ਵੀ ਟੱਚ ਕਰ ਦੇਵੇ, ਉਹਦੇ ਉੱਪਰ ਜਾ ਵੱਜਦੀ ਆ। ਹੁਣ ਆਪਾਂ ਆਹ ਵਾਲੀਆਂ ਬਾਰੀਆਂ ਸਾਫ਼ ਕਰਨੀਆਂ। ਇਹਨਾਂ ਦੇ ਵਿੱਚ ਜਿਹੜੀਆਂ ਆਹ ਵਾ ਨਾ, ਇਹਨਾਂ ਨੂੰ ਸਾਫ਼ ਕਰਨਾ ਬਹੁਤ ਔਖਾ, ਕਿਉਂਕਿ ਜਿਵੇਂ ਕਿ ਕੱਪੜਾ ਉੱਥੋਂ ਤੱਕ ਪਹੁੰਚਦਾ ਨਹੀਂ। ਵੀ ਇੱਕ ਕਰਤੈਲੋ ਜਿੱਦਾਂ ਕਰਦ ਹੁੰਦੀ ਆ ਉਹਨਾਂ ਤੇ ਇਹਦੇ ਵਿੱਚ ਇੱਦਾਂ ਮਾਰ ਦੇਣੀ ਆ ਸਪਰੇਅ। ਕਰ ਜੋ ਮੇਰੀ ਕਰਦੀ ਡਿੱਗ ਪਈ, ਕਿੱਧਰ ਗਈ? ਲੈ ਮੈਂ ਤਾਂ ਕਰਦੀ ਡਿੱਗ ਪਈ ਸੀ। ਇਹਨੂੰ ਆਪਾਂ ਇੱਦਾਂ ਕੱਪੜੇ ਦੇ ਉੱਪਰ ਲਵੇਟ ਲੈਣਾ ਹੈ, ਕਰਦ ਤੇ ਕੱਪੜੇ ਨੂੰ ਕਰਦ ਤੇ, ਫਿਰ ਇਹਦੇ ਨਾਲ ਇੱਦਾਂ ਸਾਫ਼ ਕਰਨਾ। ਦੇਖੋ ਐਨ ਵਧੀਆ ਹੋਈ ਜਾਂਦੀਆਂ, ਕਿਉਂਕਿ ਬਾਹਰਲੇ ਪਾਸੇ ਉਹ ਨਹੀਂ ਨਾ ਹੁੰਦਾ, ਉੱਪਰ ਤੱਕ ਜਾਇਆ ਨਹੀਂ ਜਾਂਦਾ। ਫਿਰ ਇੱਦਾਂ ਕਰ ਦੇਣਾ ਕਰ ਦੇਣਾ। ਕਿੰਨਾ ਸੋਹਣਾ ਸਾਫ਼ ਹੋ ਗਿਆ ਦੇਖੀ। ਵੈਸੇ ਵਧੀਆ ਆਈਡੀਆ, ਕਿਉਂਕਿ ਇਟਾਲੀਅਨ ਲੋਕ ਜ਼ਿਆਦਾ ਸਫਾਈ ਰੱਖਦੇ ਆ ਨਾ, ਉਹ ਤਾਂ ਜਿਵੇਂ ਕਿ ਕਹਿ ਸਕਦੇ ਆ ਬਾਰੀਆਂ ਦੀਆਂ ਕੰਨੀਆਂ ਕੰਨੀਆਂ ਸਾਫ਼ ਕਰ ਦਿੰਦੇ ਆ। ਅੱਜ ਇਹਨਾਂ ਨੂੰ ਛੁੱਟੀ, ਮੇਰੀ ਹੈਲਪ ਕਰਾਉਣੀ ਇਹਨਾਂ ਨੇ। ਗਰਾਸੀਏ ਪੁੱਤ। ਇੱਧਰ ਸੈੱਟ ਕਰਦੀ ਹੈ ਮੇਰੀ ਬੇਟੀ ਮੇਰੀ ਜਿਊਲਰੀ, ਮੇਰੀਆਂ ਬੰਗਾਂ ਵਗੈਰਾ ਸਾਰੀਆਂ ਤੇ ਮੇਕਅਪ ਦਾ ਸਾਰਾ ਸਮਾਨ, ਚੂੜੀਆਂ ਵਗੈਰਾ। ਮੈਂ ਬਹੁਤ ਘੱਟ ਪਾਉਂਦੀ ਹਾਂ, ਵਿੱਚ ਬਸ ਦੋ ਦੋ ਤਿੰਨ ਤਰ੍ਹਾਂ ਦੀਆਂ ਪਾਉਂਦੀ ਹਾਂ, ਬਾਕੀ ਉੱਦਾਂ ਹੀ ਪਈਆਂ ਵਾ। ਅਤੇ ਆਹ ਵਾਲੇ ਸਾਰੇ ਨੈਕਲਸ, ਇਹਨਾਂ 'ਚੋਂ ਵੀ ਮੈਂ ਸਾਰੇ ਇੱਕ ਦੋ ਵਾਰੀ ਪਾਏ ਆ, ਜ਼ਿਆਦਾ ਨਹੀਂ ਪਾਏ। ਆਹ ਤਾਂ ਹੈਗਾ ਉਹ ਗੌਰਵ ਦੇ ਵਿਆਹ ਵਾਲਾ ਆ ਰਿਹਾ। ਆਹ ਵਾਲੇ ਜਿਹੜੇ ਮੈਂ ਹੁਣ ਇੰਡੀਆ ਤੋਂ ਨਵੇਂ ਲਿਆਂਦੇ ਆ।
ਓਕੇ, ਛੋਟੇ ਛੋਟੇ ਮੈਨੂੰ ਜ਼ਿਆਦਾਤਰ ਛੋਟੇ ਹੀ ਪਸੰਦ ਵਾ। ਉੱਦਾਂ ਮੈਂ ਕਈ ਵਾਰ ਵੱਡੇ ਵੱਡੇ ਲੈ ਤਾਂ ਲਏ, ਪਰ ਪਾਏ ਨਹੀਂ ਬਾਅਦ ਚੋਂ। ਆਹ ਵਾਲੇ ਹੈਗੇ ਸਾਰੀ ਹੇਅਰ ਅਸੈਸਰੀ ਵਾਲਾਂ ਵਾਲੇ ਤੇ ਪਰ ਅਸੀਂ ਲਾਏ ਕਦੇ ਵੀ ਨਹੀਂ।
ਸ਼ੁਰੂ ਸ਼ੁਰੂ ਚ ਲਾਏ ਸੀ।
ਹਾਂ, ਸਟਾਰਟਿੰਗ 'ਚ ਇੱਕ ਅੱਧੀ ਵਾਰ ਲਾਏ ਆ। ਚੀਜ਼ਾਂ ਨਹੀਂ ਮੈਂ ਪਾਉਂਦੀ, ਉਹ ਮੈਂ ਕਰ ਦੇਣੀ ਆ, ਬੂਤਾ ਸੱਟ ਦੇਣੇ ਆ। ਇਹਦਾ ਜਿਵੇਂ ਓਲਡ ਫੈਸ਼ਨ ਹੀ ਹੋ ਗਿਆ ਸਾਰਾ ਇਹਦਾ ਵੀ ਹੈ ਨਾ। ਇਹ ਆਪਾਂ ਸਾਰੇ ਬੂਤਾ ਕਰ ਦੇਣੇ ਆ। ਇਹਦੇ ਕਮਰੇ ਦੀਆਂ ਜਿੰਨੀਆਂ ਸਾਰੀਆਂ ਗੱਦੀਆਂ ਵਾ, ਇਹਨਾਂ ਦੇ ਆਪਾਂ ਕਵਰ ਚੇਂਜ ਕਰਨੇ ਆ। ਅੱਜ ਇਹਦੇ ਸਾਰੇ ਕਮਰੇ ਦੀ ਕਲੀਨਿੰਗ ਕਰਨੀ ਆ, ਉਸ ਤੋਂ ਬਾਅਦ ਦੂਸਰੇ ਕਮਰਿਆਂ ਦੀ, ਫਿਰ ਥੱਲੇ ਜਿੰਨਾ ਵੀ ਸਾਰਾ ਘਰ ਵਾ ਉਹ ਸਾਫ਼ ਕਰਨਾ ਵਾ, ਬਾਹਰੋਂ ਵੀ ਸਾਫ਼ ਕਰਨਾ ਵਾ। ਤੇ ਹੁਣ ਆਪਾਂ ਚੇਂਜ ਕਰਦੇ ਆ ਗੱਦੀਆਂ ਦੇ ਕਵਰ। ਹੁਣ ਆਪਾਂ ਵਾਈਟ ਵਾਲੇ ਕਵਰ ਚੜਾਉਣੇ ਆ। ਹੁਣ ਸਾਡਾ ਹੋ ਗਿਆ ਵਾ ਬ੍ਰੇਕ ਟਾਈਮ ਤੇ ਆਪਾਂ ਲਈ ਆ ਥੋੜ੍ਹੀ ਜਿਹੀ ਬ੍ਰੇਕ, ਕਿਉਂਕਿ ਬਾਰਾਂ ਵਜੇ ਮੇਰੇ ਹਸਬੈਂਡ ਨੇ ਵੀ ਕੰਮ ਤੋਂ ਆ ਜਾਣਾ। ਤੇ ਆਪਾਂ ਅੱਜ ਲੰਚ 'ਚ ਬਣਾਇਆ ਵਾ ਪਾਸਤਾ, ਸੁੱਗੋ ਤੋਨੋ ਤੇ ਥੋੜ੍ਹੀ ਜਿਹੀ ਮੈਂ ਸ਼ਿਮਲਾ ਮਿਰਚ ਪਾਈ ਆ। ਤੇ ਹੁਣ ਆਪਾਂ ਸਾਰੇ ਖਾਂਦੇ ਆ ਪਹਿਲਾਂ ਪਾਸਤਾ। ਵੀਹ ਕੁ ਪਰਸੈਂਟ ਸਾਡੇ ਘਰ ਦੀ ਕਲੀਨਿੰਗ ਹੋ ਗਈ ਆ, ਦੋ ਜਾਂ ਤਿੰਨ ਦਿਨ ਤਾਂ ਲੱਗਣਗੇ ਕਿਉਂਕਿ ਘਰ ਕਾਫੀ ਵੱਡਾ ਏ। ਲੂਣੇ ਦੀ ਜਾਣੀ ਕਿ ਸੋਮਵਾਰ ਤੱਕ ਸਾਰਾ ਕੰਪਲੀਟ ਕਰ ਦੇਣਾ ਆਪਾਂ। ਓਕੇ ਜੀ, ਮਿਲਦੇ ਆਪਾਂ ਤੁਹਾਨੂੰ ਬ੍ਰੇਕ ਤੋਂ ਬਾਅਦ। ਸਾਰੇ ਜਾ ਕੇ ਧੋ ਲਏ, ਵਧੀਆ ਧੁੱਪ ਲੱਗ ਗਈ ਸਾਰੇ ਜਾਕਿਆਂ ਨੂੰ। ਹੁਣ ਆਪਾਂ ਸਾਰੇ ਕੋਟ ਲਾਹ ਲਿਆਂਦੇ ਤੇ ਹੁਣ ਆਪਾਂ ਇਹ ਸਾਰੇ ਹੈਂਗਰਾਂ 'ਚ ਪਾ ਕੇ ਅਲਮਾਰੀ ਦੇ ਵਿੱਚ ਟੰਗਣੇ ਆ। ਮੈਂ ਬੱਚਿਆਂ ਨੂੰ ਅਲਮਾਰੀਆਂ ਸਾਫ਼ ਕਰਕੇ ਦੇ ਦੇਣੀਆਂ, ਫਿਰ ਇਹਨਾਂ ਨੇ ਆਪੇ ਸਾਰਾ ਮੇਤੀ ਪੋਸਤੋ ਕਰ ਦੇਣਾ। ਤੇ ਮੈਂ ਜਿਹੜਾ ਬਲੌਗ ਪਾਇਆ ਸੀਗਾ ਵੀ ਠੰਡ ਮੈਨੂੰ ਬਹੁਤ ਭੈੜੀ ਲੱਗਦੀ ਹੈ, ਮੇਰੇ ਮਾਮਾ ਜੀ ਦਾ ਮੈਨੂੰ ਫੋਨ ਆਇਆ, ਕਹਿੰਦੇ ਪੁੱਤ ਤੈਨੂੰ ਠੰਡ ਇੰਨੀ ਭੈੜੀ ਲੱਗਦੀ ਆ। ਤੇ ਠੰਡ ਇਸੇ ਕਰਕੇ ਮੈਨੂੰ ਭੈੜੀ ਲੱਗਦੀ ਕਿਉਂਕਿ ਗਰਮੀਆਂ ਦੇ ਕੱਪੜੇ ਆਪਣੇ ਲਾਈਟ ਜਿਹੇ ਹੁੰਦੇ ਆ, ਅਲਮਾਰੀਆਂ ਇੱਦਾਂ ਹਲਕੀਆਂ ਹਲਕੀਆਂ ਜਿਹੀਆਂ ਲੱਗਦੀਆਂ ਵਾ। ਹੁਣ ਇੰਨੇ ਜ਼ਿਆਦਾ ਕੋਟ ਵਾ, ਕੋਟੀਆਂ ਵਾ, ਰਜਾਈਆਂ, ਕੰਬਲ ਸਾਰਿਆਂ ਨਾਲ ਫੁੱਲ ਹੋ ਜਾਣੀਆਂ ਅਲਮਾਰੀਆਂ, ਇਸ ਕਰਕੇ ਮੈਨੂੰ ਥੋੜ੍ਹਾ ਔਖਾ ਜਿਹਾ ਲੱਗਦਾ ਵਾ। ਤੇ ਗਰਮੀ ਦੇ ਵਿੱਚ ਆਪਾਂ ਨੂੰ ਸੌਖਾ ਲੱਗਦਾ ਹਲਕੀਆਂ ਹਲਕੀਆਂ ਟੀ ਸ਼ਰਟਾਂ। ਇੱਦਾਂ ਦੇਖ ਲਓ ਸਾਰਾ ਸਿਆਲਾਂ ਵਾਲਾ ਸਮਾਨ, ਇਹ ਚਾਦਰਾਂ ਸਲੀਨ ਦੀਆਂ, ਗਲਾਫ ਸਾਰੇ ਮੈਂ ਧੋ ਕੇ ਤੈਅ ਲਾ ਕੇ ਰੱਖ ਦਿੱਤੇ। ਫਿਰ ਜਦੋਂ ਆਪਾਂ ਰਜਾਈਆਂ ਕੱਢਾਂਗੇ ਉਹਦੇ ਉੱਪਰ ਗਲਾਫ ਚੜ੍ਹਾ ਲਵਾਂਗੇ। ਹੁਣ ਇਹਦੇ ਵਿੱਚ ਹੁੰਦੇ ਆ ਮੇਰੇ ਅਤੇ ਮੇਰੇ ਹਸਬੈਂਡ ਦੇ ਕੱਪੜੇ, ਉਹ ਆਪਾਂ ਇਹ ਵਾਲੀ ਅਲਮਾਰੀ 'ਚ ਰੱਖਣੇ ਆ। ਮੈਂ ਕੰਦਨ ਜੀਨਾ ਨਾਲ ਸਾਫ਼ ਕਰਨਾ ਇਹਨੂੰ ਸਾਰੀ ਨੂੰ। ਫਿਰ ਆਪਾਂ ਆਹ ਵਾਲੀ ਸਾਰੀ ਅਲਮਾਰੀ ਇਹ ਵੀ ਸਾਫ਼ ਕਰਨੀ ਆ। ਇਹ ਵਾਲਾ ਰੂਮ ਵੀ ਵੈਸੇ ਕਲੀਨ ਕਰ ਦਿੱਤਾ ਅੱਜ ਅਸੀਂ, ਸਾਰਾ ਮੈਟ ਵਗੈਰਾ ਧੋ ਕੇ ਧੁੱਪੇ ਪਾ ਤੇ, ਸੋਫਿਆਂ ਦੇ ਵੀ ਕਵਰ ਚੇਂਜ ਕਰਤੇ। ਇਹ ਸੋਫਾ ਵੀ ਆ ਤੇ ਪੇਟੀ ਬੈੱਡ ਵੀ ਇੱਦਾਂ ਆਪਾਂ ਇਹਨੂੰ ਚੱਕ ਕੇ ਇਹਦੇ ਵਿੱਚ ਜਿੱਦਾਂ ਮਰਜ਼ੀ ਸਾਰਾ ਸਮਾਨ ਰੱਖ ਸਕਦੇ ਆ। ਤੇ ਇਹਦਾ ਬੈੱਡ ਵੀ ਬਣ ਜਾਂਦਾ ਸੋਫੇ ਦਾ। ਤੇ ਜਦੋਂ ਇੱਦਾਂ ਹੁਣ ਜਿਵੇਂ ਗਰਮੀਆਂ ਵਾਲੇ ਕੱਪੜੇ ਉਹ ਸਾਰੇ ਆਪਾਂ ਇਹਦੇ ਵਿੱਚ ਰੱਖ ਦੇਣੇ ਆ ਤੇ ਸਰਦੀਆਂ ਵਾਲੇ ਵਿੱਚੋਂ ਕੱਢ ਲੈਣੇ ਆ। ਸਫਾਈ ਕਰਦਿਆਂ ਨੂੰ ਆਪਾਂ ਨੂੰ ਸ਼ਾਮ ਦੇ ਛੇ ਵੱਜ ਗਏ, ਅਸੀਂ ਸਵੇਰ ਦੇ ਲੱਗੇ ਹੋਏ ਆ। ਹੌਲੀ ਹੌਲੀ ਬੱਚੇ ਵੀ ਨਾਲ ਹੈਲਪ ਕਰਾ ਰਹੇ ਆ। ਤੇ ਹੁਣ ਜਿਹੜੇ ਮੈਂ ਕੱਪੜੇ ਧੋ ਕੇ ਧੁੱਪੇ ਪਾਏ ਸੀ, ਮੈਟ ਵਗੈਰਾ, ਉਹ ਆਪਾਂ ਚੱਕ ਕੇ ਲੈ ਕੇ ਜਾਵਾਂਗੇ, ਕਿਉਂਕਿ ਰਾਤ ਨੂੰ ਤਰੇਲ ਪੈਂਦੀ ਆ, ਫਿਰ ਤਰੇਲ ਨਾਲ ਦੁਬਾਰਾ ਗਿੱਲੇ ਹੋ ਜਾਣਗੇ। ਸਾਰੇ ਮੈਟ ਧੋਤੇ ਆ, ਥੋੜ੍ਹੇ ਜਿਹੇ ਤਾਂ ਸੁੱਕ ਗਏ ਆ।
ਇੱਧਰ ਰੂਮ ਦੇ ਆ ਆ ਵੀ। ਸਾਡੇ ਇੱਥੇ ਇੱਦਾਂ ਸੌਖਾ ਬਹੁਤ ਆ, ਧੁੱਪ ਬਿਲਕੁਲ ਸਿੱਧੀ ਆਉਂਦੀ ਆ, ਸੂਰਜ ਦੇਖੋ। ਤੇ ਤੇ ਤਾਰਾਂ ਵੀ ਅਸੀਂ ਇੱਥੇ ਹੀ ਬੰਨੀਆਂ ਹੋਈਆਂ ਵਾ। ਇਹ ਸਾਰੇ ਮੈਟ ਮੈਂ ਘਰੇ ਹੀ ਧੋ ਲਏ ਕਿਉਂਕਿ ਮੈਨੂੰ ਔਖਾ ਨਹੀਂ ਲੱਗਦਾ। ਸਾਡੇ ਘਰ ਦੇ ਵਿੱਚ ਟੂਟੀਆਂ ਬਹੁਤ ਆ, ਆਸੇ-ਪਾਸੇ ਘਰ ਦੇ ਲੱਗੀਆਂ, ਖੁੱਲ੍ਹੀ ਜਗ੍ਹਾ ਦੇ ਵਿੱਚ ਮੈਂ ਧੋ ਲੈਂਦੀ ਹੁੰਦੀ ਹਾਂ। ਦਿਖਾਉਂਦੀ ਤੁਹਾਨੂੰ। ਪਹਿਲੀ ਟੂਟੀ ਤਾਂ ਸਾਡੀ ਘਰ ਦੇ ਬੈਕ ਸਾਈਡ ਤੇ ਲੱਗੀ ਹੋਈ ਆ। ਇੱਥੇ ਵੀ ਜਿੱਦਾਂ ਮਰਜ਼ੀ ਬੰਦਾ ਧੁੱਪੇ ਕੁਛ ਧੋਣਾ, ਕੱਪੜੇ ਵਗੈਰਾ ਧੋ ਸਕਦਾ ਹੈ। ਇੱਕ ਟੂਟੀ ਇੱਥੇ ਲਾਈ ਹੋਈ ਮਾਲਕਾਂ ਨੇ ਤੇ ਇੱਕ ਦਿਖਾਉਂਦੀ ਤੁਹਾਨੂੰ, ਉੱਧਰ ਵੀ ਲੱਗੀਆਂ ਹੋਈਆਂ ਨੇ ਸਾਰੇ ਪਾਸੇ। ਤੇ ਇੱਕ ਟੂਟੀ ਆਹ ਵਾਲੇ ਕਮਰੇ 'ਚ ਲੱਗੀ ਹੋਈ ਆ ਕਿਉਂਕਿ ਇੱਥੇ ਸਬਜ਼ੀਆਂ ਨੂੰ ਪਾਣੀ ਲਾਉਣ ਵਾਸਤੇ। ਮੇਥੇ ਦੇਖੋ ਕਿੰਨੇ ਸੋਹਣੇ ਹੋ ਗਏ ਮੇਰੇ ਸਾਰੇ। ਮੈਂ ਦੋ ਤਿੰਨ ਵਾਰ ਮੇਥਿਆਂ ਵਾਲੀਆਂ ਰੋਟੀਆਂ ਵੀ ਬਣਾ ਲਈਆਂ, ਬਹੁਤ ਵਧੀਆ ਹੋਇਆ। ਉਦੋਂ ਬਾਅਦ 'ਚ ਫੇਰ ਮੈਂ ਲਾ ਦਿੱਤੇ, ਜਦੋਂ ਇਹ ਖਤਮ ਹੋ ਜਾਣਗੇ ਫਿਰ ਆਹ ਵਾਲੇ ਹੋ ਜਾਣਗੇ। ਉੱਥੇ ਮੇਥੀ ਵੀ ਲਾਈ ਆ, ਇੱਧਰ ਪਾਲਕ, ਸਾਗ ਵੀ ਮੇਰਾ ਹੋ ਗਿਆ ਥੋੜ੍ਹਾ ਥੋੜ੍ਹਾ। ਅਰੇ ਨਿੱਕਾ ਨਿੱਕਾ ਹੈ। ਮਿਰਚਾਂ ਸਾਰੀਆਂ ਤੋੜ ਲਈਆਂ, ਬਸ ਥੋੜ੍ਹੀਆਂ ਰਹਿ ਗਈਆਂ ਹੁਣ। ਤੇ ਇੱਕ ਟੂਟੀ ਸਾਡੇ ਲਾਈ ਹੋਈ ਹੈ ਇੱਥੇ ਸਬਜ਼ੀਆਂ ਨੂੰ ਪਾਣੀ ਲਾਉਣ ਨੂੰ। ਫਿਰ ਉਸ ਤੋਂ ਬਾਅਦ ਇੱਕ ਟੂਟੀ ਲਾਈ ਹੋਈ ਇੱਥੇ ਆਪਾਂ, ਜਿੱਦਾਂ ਹੁੰਦਾ ਆਪਣਾ ਖੂਹ, ਖੂਹ ਵਾਂਗੂ ਹੀ ਬਣਿਆ ਹੋਇਆ ਇਹ ਸਾਰਾ। ਤੇ ਇੱਕ ਟੂਟੀ ਇੱਥੇ ਲੱਗੀ ਆ। ਇਹ ਸਾਰਾ ਜਿੱਦਾਂ ਜਿੱਦਾਂ ਕਮਾਦ ਲੱਗਿਆ, ਇਹਨਾਂ ਨੂੰ ਪਾਣੀ ਲਾਉਣ ਵਾਸਤੇ ਆ। ਗੁਲਾਬ ਦੇ ਫੁੱਲ ਵਾ। ਇਹਦੇ ਵਿੱਚ ਹੈਗੀ ਮੱਛੀ ਮੋਟਰ ਜਿਹੜੀ ਆਪਣੀ ਹੁੰਦੀ ਹੈ ਲੱਗੀ, ਉਹ ਰੱਖੀ ਹੋਈ ਆ। ਇੱਧਰ ਇੱਧਰ ਸਾਰੇ ਗੰਨਿਆਂ ਨੂੰ ਪਾਣੀ ਫਿਰ ਆਪਾਂ ਉੱਥੋਂ ਹੀ ਲਾਉਂਦੇ ਹਾਂ ਉਹ ਟੂਟੀ ਤੋਂ। ਇੱਕ ਹੋਰ ਦਿਖਾਉਂਦੇ ਆ ਤੁਹਾਨੂੰ ਟੂਟੀ, ਉਹ ਆਹ ਵਾਲੇ ਘਰ ਦੇ ਬੈਕ ਸਾਈਡ ਲੱਗੀ ਹੋਈ ਆ। ਇਹ ਘਰ ਹੈਗਾ ਵੀ ਜਿੱਦਾਂ ਕੁੱਤੇ ਵਗੈਰਾ ਰੱਖਣੇ ਆ ਤੁਸੀਂ ਕੋਈ ਵੀ, ਇੱਥੇ ਸਿਲੰਡਰ ਰੱਖੇ ਹੋਏ ਨੇ ਆਪਾਂ, ਉੱਪਰ ਸਪਲਾਈ ਜਾਂਦੀ ਆ ਗੈਸ ਦੀ। ਅਸੀਂ ਕੁੱਤੇ ਰੱਖੇ ਵੀ ਸੀ, ਸਾਡੇ ਘਰੇ ਬਚਦੇ ਨਹੀਂ, ਪਤਾ ਨਹੀਂ ਕਾਹਤੋਂ ਬਿਮਾਰ ਹੋ ਗਏ ਬਮ ਤੇ ਮੈਨੂੰ ਘੱਟ ਪਸੰਦ ਵਾ ਆ ਇੱਦਾਂ ਕੁੱਤੇ ਰੱਖਣ ਵਾਸਤੇ ਆ। ਤੇ ਇਹਦੇ ਵਿੱਚ ਵੀ ਇੱਕ ਟੂਟੀ ਲੱਗੀ ਹੋਈ ਆ। ਪਾਈਪ ਵੀ ਰੱਖਿਆ ਹੋਇਆ ਵਾ। ਆਹ ਦੇ ਇੱਕ ਟੂਟੀ ਤੇ ਆਪਾਂ ਕੋਈ ਜਾਨਵਰ ਰੱਖੇ ਆ, ਉਹਨਾਂ ਨੂੰ ਪਾਣੀ ਪਿਆਉਣ ਵਾਸਤੇ ਇਹਦੇ ਵਿੱਚ ਆਪਾਂ ਜਾਨਵਰ ਰੱਖ ਸਕਦੇ ਆ। ਤੇ ਇੱਕ ਸਾਡੇ ਬਿਲਕੁਲ ਘਰ ਦੇ ਫਰੰਟ ਤੇ ਲੱਗੀ ਆ, ਕਿਉਂਕਿ ਜੇ ਆਪਾਂ ਅੱਗਿਓਂ ਸਾਰੀ ਸਫਾਈ ਕਰਨੀ ਆ, ਫਰਸ਼ ਵਗੈਰਾ ਧੋਣਾ ਹੈ, ਉਹਦੇ ਵਾਸਤੇ ਆ। ਪੰਜ ਟੂਟੀਆਂ ਲੱਗੀਆਂ ਹੋਈਆਂ ਘਰ ਦੇ ਬਾਹਰ ਬਾਹਰ ਹੀ।
ਇੱਥੇ ਲੱਗੀ ਹੋਈ ਆ। ਹੁਣ ਮੈਂ ਤੇ ਜੁਵੀ ਕਰਨ ਲੱਗੇ ਆ ਬਾਬਾ ਜੀ ਦੀ ਅਲਮਾਰੀ ਦੀ ਸਫਾਈ, ਜਿਹੜੀ ਕਿ ਸਭ ਤੋਂ ਮੇਨ ਵਾ। ਆਪਾਂ ਮੱਥਾ ਟੇਕਣਾ Diwali ਵਾਲੇ ਦਿਨ। ਨਾਲ ਆਪਾਂ ਲਾਈ ਹੋਈ ਆ ਗੁਰਬਾਣੀ ਵਾਹਿਗੁਰੂ, ਹੈ ਨਾ ਜੁਵੀ? ਨਾਲ ਦੀ ਨਾਲ ਜੁਵੀ ਵਾਹਿਗੁਰੂ ਵਾਹਿਗੁਰੂ ਕਰੂਗਾ ਤੇ ਨਾਲ ਮੇਰੇ ਸਫਾਈ ਕਰਵਾਊਗਾ। ਓਕੇ ਜੀ, ਆਪਾਂ ਹੁਣ ਕਰਦੇ ਆ ਬਾਬਾ ਜੀ ਦੀ ਅਲਮਾਰੀ ਦੀ ਸਫਾਈ। ਹਾਂ, ਫਿਰ ਆਪਾਂ ਜੇ ਨਵੇਂ ਘਰ ਤੇ ਸਾਰੇ ਵਿਛਾਉਣੇ ਤੇ ਵਾਹਿਗੁਰੂ ਜੀ ਸਾਰਿਆਂ ਦੇ ਬੱਚਿਆਂ ਨੂੰ ਤੰਦਰੁਸਤੀ ਤੇ ਲੰਮੀ ਉਮਰ ਤੇ Diwali ਖੁਸ਼ੀਆਂ ਭਰੀ ਹੋਵੇ, ਹੈ ਨਾ ਜੁਵੀ? ਸੋਫੇ ਵਾਲਾ ਮੈਟ ਆਪਾਂ ਵਿਛਾਤਾ, ਬਹੁਤ ਵਧੀਆ ਸਾਫ਼ ਹੋ ਗਿਆ ਧੋਣ ਦੇ ਨਾਲ। ਤੇ ਹੁਣ ਆਪਾਂ ਵਿਛਾਉਣਾ ਵਾ ਫੁੱਟ ਮੈਟ। ਤੇ ਮੈਂ ਥੋੜ੍ਹੀ ਜਿਹੀ ਮੈਚਿੰਗ ਕੀਤੀ ਹੋਈ ਆ ਰੈੱਡ ਵਾਈਟ ਕਰੀਮ, ਜਾਣੀ ਕਿ ਰਜਾਈ ਵੀ ਇੱਦਾਂ ਦੀ ਲਿਆ ਕੇ ਦਿੱਤੀ ਸੀ ਮੈਂ ਜੈਸਮੀਨ ਨੂੰ, ਤੇ ਚਾਦਰ ਵੀ ਤੇ ਪਰਦੇ ਵੀ, ਪਰਦੇ ਵੀ ਥੋੜ੍ਹੇ ਕਰੀਮ ਕਲਰ ਦੇ ਆ। ਹੁਣ ਆਪਾਂ ਉਹ ਵਾਲੇ ਜਿਹੜੇ ਫਲਾਵਰ ਪਏ ਉੱਪਰ ਇੱਥੋਂ ਸਾਰੇ ਸਾਫ਼ ਕਰਨਾ ਏ। ਇਹ ਸ਼ੀਸ਼ਾ ਬਹੁਤ ਗੰਦਾ ਹੋਇਆ ਪਿਆ ਕਿਉਂਕਿ ਹੱਥ ਨਹੀਂ ਪਹੁੰਚਦਾ, ਬਹੁਤ ਉਚਾਈ 'ਤੇ ਆ। ਫਿਰ ਇੱਧਰ ਜਿਹੜੀਆਂ ਫੋਟੋ ਲੱਗੀਆਂ ਵੀ ਸਾਫ਼ ਕਰਨੀਆਂ। ਜੋ ਵੀ ਲਿਆਇਆ ਪੌੜੀ, ਇੱਥੇ ਵੱਡੀ ਪੌੜੀ ਲਾਉਣੀ ਪੈਣੀ, ਇੱਥੇ ਤਾਂ ਛੋਟੀ ਪੌੜੀ ਨਾਲ ਵੀ ਹੋ ਜੂਗੀ ਸਫਾਈ, ਇੱਥੇ ਵੱਡੀ ਪੌੜੀ ਲਾਉਣੀ ਪੈਣੀ ਆਪਾਂ ਨੂੰ। ਚੱਲ ਇਹਨੂੰ ਸਾਫ਼ ਕਰਕੇ ਰੱਖਾਂਗੇ। ਆਹ ਫੜੋ, ਦੇਖੋ ਕਿੰਨੇ ਜਾਲੇ ਲੱਗੇ ਉੱਤੇ।
ਮੁਝੇ ਮੁਝੇ
ਮੁਝੇ ਤੂੰ ਨੀਵੇਂ ਵਾਲਾ ਖੜਾ ਏ।
ਆ ਮੈਂ ਵੀ
ਉਹਨੇ ਨੀਵੇਂ ਹੋਈ ਜਾਂਦੇ ਆ, ਲਾਸਟ ਤੇ ਚੜਨ ਨਾਲ ਫਰਕ ਪੈ ਗਿਆ।
ਇਹ ਇੱਥੇ ਇੱਥੇ
ਦੇਖ ਕਿੰਨੇ ਜਾਲੇ ਲੱਗੇ ਜੈਸਮੀਨ ਇਹਨੂੰ। ਹੁਣ ਸਾਰਾ ਸ਼ੀਸ਼ਾ ਐਨ ਸਾਫ਼ ਹੋ ਗਿਆ, ਦੇਖ ਜੋ ਵੀ ਪਹਿਲਾਂ ਬਲੈਕ ਬਲੈਕ ਹੋਇਆ ਪਿਆ ਸੀ। ਆਪਾਂ ਸਕੀਮ ਲਾਈ, ਝਾੜੂ ਦੇ ਉੱਪਰ ਏਦਾਂ ਕੱਪੜਾ ਟੰਗ
ਜਿਵੇਂ ਉੱਤੇ ਤੇ ਗਿਆ।
ਤੇ ਫੇਰ ਟੰਗ ਇਹਦੇ ਤੇ। ਜਿਵੇਂ ਜਿਵੇਂ ਦੇ ਸਿਰ ਤੇ ਉੱਤੇ ਜਾ ਕੇ ਵੱਜਿਆ ਪੋਚਾ। ਓ ਬਾਈ, ਓ ਬਾਈ, ਉੱਚੀ ਥਾਂ ਤੇ ਸਫਾਈ ਕਰਨੀ ਬਹੁਤ ਔਖੀ ਆ, ਹਾਏ ਰੱਬਾ। ਮੈਂ ਇੱਥੇ ਸਫਾਈ ਕਰਨ ਆਈ ਸੀ ਤੇ ਮੈਨੂੰ ਲੱਗਾ ਜਿਵੇਂ ਇੱਥੇ ਸੱਪ ਵਾ, ਕਿਉਂਕਿ ਨਾ ਥੋੜ੍ਹੀ ਜਿਹੀ ਮੈਨੂੰ ਪੂਛ ਦਿਸੀ ਆ ਤੇ ਘਰ ਦੇ ਬੈਕ ਸਾਈਡ ਤੇ ਉਹਦੀ ਕੰਜ ਵੀ ਪਈ ਆ। ਤੇ ਹਸਬੈਂਡ ਮੇਰੇ ਹੈ ਨਹੀਂ ਗੇ ਘਰੇ, ਜਦੋਂ ਉਹ ਆਉਣਗੇ ਫਿਰ ਆਪਾਂ ਉਦੋਂ ਦੇਖਾਂਗੇ। ਡਰ ਜਿਹਾ ਲੱਗਦਾ ਸਫਾਈ ਕਰਨ ਨੂੰ, ਨਹੀਂ ਦਿਲ ਕਰਦਾ। ਬਸ ਆਪਾਂ ਜਿਹੜੇ ਸਪੀਕਰ ਆ ਇਹ ਥੋੜ੍ਹੇ ਜਿਹੇ ਖਿੱਚ ਕੇ ਕਲੀਨਿੰਗ ਕਰਨੀ ਸੀਗੀ ਇਹਦੀ ਸਾਰੇ ਦੀ।
ਹੋਰ
ਇਹ ਹੈ ਕੀ ਹੈ ਜੀ ਇਹ 'ਚ?
ਇਹਦੇ ਹੀਟਰ ਹੀਟਰ ਜਿਹਾ ਹੀਟਰ ਜਿਹਾ
ਹੈਂ, ਉਹ ਤੇ ਬੈਠਾ ਪਿੱਛੇ। ਉਹ ਕਿੱਡਾ ਲਹੂ ਮਰਿਆ ਹੀ ਹੈ ਜੀ, ਲਹੂ ਨਿਕਲੀ ਜਾਂਦਾ।
ਬਸ ਹੁਣ ਹੁਣ ਕਿਤੇ ਨਹੀਂ ਜਾਣਾ। ਆਉਂਦਾ ਆਉਂਦਾ ਆ ਦੇਖੋ ਆਉਂਦਾ। ਆਲਾਂ ਦੇ ਆਲਾਂ ਦੇ ਬੰਨ ਮਾਰ ਦੇ।
ਫੱਟੀ ਜੀ ਖਿੱਚ ਦੋ ਉਰਾਂ ਨੂੰ ਜੀ।
ਇੱਥੇ ਮਾਰ। ਆਹ ਉਹ ਲਿਆ ਕੇ ਕਿ ਹੀਟਰ ਜਿਹਾ ਜਾਨ ਉਹਦੇ ਚ।
ਹਜੇ ਵੀ ਆ, ਸਹੀ ਗੱਲ ਆ।
ਹੂੰ ਪਾਸੇ ਹਟ ਜਾ।
ਹੇ
ਦੇਖੀ।
ਕਿੱਡਾ ਸੀਗਾ, ਹਾਏ ਹਜੇ ਵੀ ਤੁਰਦਾ ਇਹ ਤਾਂ।
ਆਹੋ, ਹਲੇ ਵੀ ਹਲੇ ਵੀ ਜਾਨ ਹੈਗੀ ਆ, ਹਲੇ ਵੀ ਜਾਨ ਹੈਗੀ ਆ ਇਹਦੇ।
ਕਿੰਨੀ ਕੁੱਟ ਪੈ ਗਈ ਇਹਦੇ। ਜੁਵੀ ਨੂੰ ਬਹੁਤ ਖੁਸ਼ ਹੋਣਾ ਜੁਵੀ ਨੇ ਦੇਖ ਕੇ। ਜੀ ਪਰਾਂ ਹੋ ਜਾ। ਹੂੰ ਕਿੱਡਾ ਵੱਡਾ ਸੀ ਓਏ।
ਓਏ ਨਹੀਂ, ਛਿੱਟੇ ਪੈ ਜਾਂਦੇ।
ਘਰ ਦੇ ਦਰਵਾਜ਼ੇ ਤਾਂ ਸਾਡੇ ਐਨ ਬੰਦ ਵਾ ਥੱਲੇ ਤੱਕ, ਤੇ ਇੱਥੋਂ ਦੀ ਤਾਂ ਵੜ ਨਹੀਂ ਸਕਦਾ ਕਦੇ ਵੀ, ਹੋ ਹੀ ਨਹੀਂ ਸਕਦਾ। ਬਾਕੀ ਤੁਹਾਨੂੰ ਪਤਾ ਇੱਥੇ ਅਸੀਂ ਦਰਵਾਜ਼ੇ ਵੀ ਬੰਦ ਰੱਖੀਦੇ ਆ ਹਮੇਸ਼ਾ ਹੀ, ਕਦੇ ਖੁੱਲ੍ਹੇ ਨਹੀਂ ਛੱਡੀਦੇ। ਇਹ ਵੀ ਬਿਲਕੁਲ ਬੰਦ ਆ, ਆਹ ਵਾਲਾ ਵੀ ਬੰਦ ਵਾ। ਇਹ ਮੇਨ ਆ ਗੇਟ। ਬੈਕ ਸਾਈਡ ਤੇ ਚੱਲ ਕੇ ਦੇਖਦੇ ਆ, ਕਿਉਂਕਿ ਜਿਹੜਾ ਘਰ ਦੇ ਬੈਕ ਸਾਈਡ ਤੇ ਦਰਵਾਜ਼ਾ ਇੱਥੋਂ ਦੀ ਹੋ ਸਕਦਾ ਕੋਈ ਸਪੇਸ ਹੋਵੇ। ਹਾਂ, ਇੱਥੇ ਵੀ ਆਦੇ ਥੋੜ੍ਹੀ ਜਿਹੀ ਕੰਜ ਪਈ ਆ ਸੱਪ ਦੀ, ਫਿਰ ਇੱਥੋਂ ਦੀ ਕਿਤੋਂ ਗਿਆ ਹੋਊਗਾ। ਬਸ ਤਾਂ ਇਹ ਵੀ ਪੂਰਾ ਬੰਦ ਆ ਰਹੀ, ਇੱਥੋਂ ਦੀ ਜਾਂਦੇ ਆ। ਆਹ ਵਾਲਾ ਸੁਰਾਖ ਵਾ, ਇੱਥੋਂ ਦੀ ਗਿਆ ਹੋਊਗਾ। ਪਹਿਲਾਂ ਆਪਾਂ ਇਹਨੂੰ ਬੰਦ ਕਰਦੇ ਆ। ਹੁਣ ਮੈਂ ਥੋੜ੍ਹੇ ਜਿਹੇ ਰੋੜੇ ਆ ਇਹਦੇ ਨਾਲ ਦੇਖਦੇ ਆ, ਜੇ ਬੰਦ ਹੋ ਗਿਆ ਤਾਂ ਫਿਰ, ਨਾ ਹੋਇਆ ਬਾਅਦ ਚ ਸੀਮਿੰਟ ਇਹਦੇ ਵਿੱਚ ਦੀ ਕੋਈ ਲੰਘਿਆ ਵਾ। ਆਪਾਂ ਇੱਕ ਵਾਰ ਤਾਂ ਬੰਦ ਕਰ ਦਿੱਤੀ, ਬਾਕੀ ਹੋਰ ਵੀ ਚੈੱਕ ਕਰਾਂਗੇ। ਇੱਥੇ ਵੀ ਹੈ ਮੈਨੂੰ ਲੱਗਦਾ।
ਇੱਥੋਂ ਤਾਂ ਬੰਦ ਹੋ ਗਈ। ਸਾਰੇ ਥੱਲੇ ਵਾਲੇ ਘਰ ਦੀ ਸਫਾਈ ਕਰਨੀ ਆ। ਇਹਦੇ ਵਿੱਚ ਅਸੀਂ ਕਿਚਨ ਦੀ ਇੱਕ ਲਾਈ ਹੋਈ ਮੂਵਲੀ, ਜਿਹੜੇ ਮੇਰੇ ਫਾਲਤੂ ਭਾਂਡੇ ਹੁੰਦੇ ਫਿਰ ਇਹਦੇ ਵਿੱਚ ਲਿਆ ਕੇ ਰੱਖ ਦਿੰਨੀ ਆ। ਤੇ ਇਹਨੂੰ ਤਾਂ ਆਪਾਂ ਧੋ ਦੇਣਾ ਹੈ ਕਿਉਂਕਿ ਪਾਣੀ ਬਾਹਰ ਨਿਕਲ ਜਾਂਦਾ ਹੈ ਪਾਈਪ ਲਾ ਕੇ। ਤੇ ਇੱਕ ਇੱਧਰ ਵੀ ਆ। ਸਾਰੀਆਂ ਐਕਸਟਰਾ ਚੀਜ਼ਾਂ ਆਪਾਂ ਸੱਟ ਦੇਣੀਆਂ ਵਾ। ਜੇ Diwali ਵਾਲੇ ਦਿਨ ਠੰਡ ਹੋਈ ਫਿਰ ਆਪਾਂ ਇੱਥੇ ਅੱਗ ਮਚਾ ਕੇ ਬੈਠਾਂਗੇ। ਆ ਮੇਰੀਆਂ ਉਹੀ ਪੀੜ੍ਹੀਆਂ ਜੀ ਆਪਾਂ ਸਾਰੀਆਂ ਧੁੱਪੇ ਰੱਖਤੀਆਂ ਤੇ ਜਿਹੜੀਆਂ ਪਲਾਸਟਿਕ ਦੀਆਂ ਤਾਂ ਆਪਾਂ ਧੋਣੀਆਂ ਵਾ। ਫਿਰ ਆਪਾਂ ਪਾਰਟੀ ਹਾਲ ਦੇ ਵਿੱਚ ਸਾਰੀਆਂ ਲਾਵਾਂਗੇ ਜਿੱਥੇ ਆਪਾਂ Diwali ਦੀ ਪਾਰਟੀ ਕਰਨੀ ਆ। ਪੈਪ ਦੇਖਦੇ ਹਾਂ ਜੇ ਉੱਥੋਂ ਤੱਕ ਚੱਲਿਆ ਗਿਆ। ਇਹ ਮਾਗੀ ਨੇਤੇ ਵਾਲਾ ਪੈਪ ਵਾ ਜਿਹਦੇ ਨਾਲ ਪਾਣੀ ਲਾਉਂਦੇ ਆ ਇਹਨਾਂ ਨੂੰ। ਸ਼ਾਇਦ ਹੀ ਜਾਵੇ ਇਹ, ਹਨਾ। ਪੈਪ ਆਪਾਂ ਲਾ ਲਿਆ ਪਾਣੀ। ਥੱਲੇ ਵਾਲਾ ਘਰ ਸਾਰਾ ਧੋਣਾ ਵਾ, ਜੋ ਵੀ ਨਾਲ ਨਾਲ ਸਾਫ਼ ਕਰਾਈ ਸਾਰਾ। ਇਹ ਧੋਤਾ ਜਾਂਦਾ ਕਿਉਂਕਿ ਪਾਣੀ ਬਾਹਰ ਨਿਕਲ ਜਾਂਦਾ ਸਾਰਾ। ਸਾਰੇ ਦਰਵਾਜ਼ੇ ਵੀ ਕੱਢ ਦੇ ਪੁੱਤ ਪਾਣੀ ਸਾਰਾ। ਇੱਥੇ ਆਪਾਂ ਮਚਾਵਾਂਗੇ ਅੱਗ। ਜਿਵੇਂ ਇੱਥੇ ਲਿਆਈ ਸਕੋਪਾ, ਝਾੜੂ ਨੂੰ ਕਹਿ ਇਹਦੇ ਤੇ ਕਰੀ ਇਹਨੂੰ ਝਾੜੂ ਨਾਲ ਸਾਰਾ। ਬਰਾਵੋ, molto bravo, molto bravissimo। ਜੇ ਠੰਡ ਵੱਧ ਹੋਈ ਫਿਰ ਆਪਾਂ ਇੱਥੇ ਅੱਗ ਮਚਾਵਾਂਗੇ। ਉੱਪਰੋਂ ਵੀ ਧੋ ਦਈਏ ਇੱਥੋਂ ਸਾਰਾ।
ਬੈਂਡ ਹੀ ਨਹੀਂ, ਬੈਂਡ ਹੀ ਨਹੀਂ।
ਚਲ ਇੱਥੋਂ ਲਿਆ ਪੁੱਤ ਖੁੰਝੇ ਚੋਂ। ਅਸਲ 'ਚ ਸਫਾਈ ਤਾਂ ਪਾਣੀ ਨਹੀਂ ਹੁੰਦੀ ਆ, ਹਨਾ ਜੁਵੀ? ਜਮਾ ਐਨ ਵਿੱਚੋਂ ਡਸਟ ਨਿਕਲ ਗਈ। ਪੋਚੇ ਨਾਲ ਵੀ ਨਹੀਂ ਓਨਾ ਵਧੀਆ ਹੁੰਦਾ। ਸਾਰਾ ਹੋ ਗਿਆ ਸਾਰਾ। ਪੌੜੀਆਂ ਤੇ ਪੋਚਾ ਲਾ ਦੇਣਾ ਹੈ।
ਟੇਬਲ ਦੇ ਉੱਤੇ ਮਾਰਿਓ, ਮਾਰ ਪਾਣੀ।
ਟੇਬਲ ਤੇ ਚਲੋ ਜੀ ਮਾਰਤਾ। ਚਲੋ ਚਲਾ ਦਿਓ ਇਹਦੇ ਤੇ। ਆ ਜੁਬੀ ਨੂੰ ਬਹੁਤ ਸ਼ੌਂਕ ਆ ਸਫਾਈ ਕਰਨ ਦਾ, ਪੰਗੇ ਲੈਣ ਦਾ ਨਾ।
ਆਹ ਦੇਖੋ ਥੱਲੇ,
ਫਿਰ ਆਪਾਂ ਨਹਾ ਕੇ ਤਿਆਰ ਵੀ ਹੋਣਾ।
ਆਹ ਦੇਖੋ
ਹੂੰ ਆਪਣੇ ਗੈਸਟ ਆਉਣ ਲੱਗੇ ਅੱਜ।
ਥੱਲੇ।
ਥੱਲੇ ਵਾਲੇ ਘਰ ਦੀ ਵੀ ਸਾਰੀ ਸਫਾਈ ਹੋ ਗਈ। ਉਹ ਮੈਂ ਸਾਰਾ ਪਾਣੀ ਨਾਲ ਧੋਤਾ ਵਾ ਕਿਉਂਕਿ ਪਾਣੀ ਨਾਲ ਧੋਣ ਨਾਲ ਜ਼ਿਆਦਾ ਸਫਾਈ ਹੋ ਜਾਂਦੀ। ਚਲੋ ਉੱਪਰ ਤਾਂ ਆਪਾਂ ਨਹੀਂ ਧੋ ਸਕਦੇ। ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ। ਦਿਖਾਉਂਦੀ ਹਾਂ ਤੁਹਾਨੂੰ ਕਿੱਦਾਂ ਸਾਰੀ ਕਲੀਨਿੰਗ ਕਰ ਦਿੱਤੀ ਆਪਾਂ। ਘਰ ਦੇ ਬਾਹਰ ਵੀ ਸਾਰਾ ਆਪਾਂ ਪਾਣੀ ਦੇ ਨਾਲ ਧੋਤਾ ਕਿਉਂਕਿ ਝਾੜੂ ਨਾਲ ਫਿਰ ਵੀ ਉਹ ਗੱਲ ਨਹੀਂ ਬਣਦੀ। ਫਿਰ ਹੁਣ ਮੈਂ ਸਾਰੇ ਦਰਵਾਜ਼ੇ ਵੀ ਖੁੱਲ੍ਹੇ ਛੱਡੇ ਆ ਤਾਂ ਕਿ ਸਾਰਾ ਸੁੱਕ ਜੂਗਾ, ਤੇ ਕਿਉਂਕਿ ਅਜੇ ਥੋੜ੍ਹਾ ਥੋੜ੍ਹਾ ਗਿੱਲਾ ਏ। ਇਹ ਘਰ ਦੇ ਥੱਲੇ ਵਾਲੀ ਕਿਚਨ ਬਣੀ ਆ। ਵੈਸੇ ਇੱਥੇ ਕੰਮ ਵਾਲੇ ਕੱਪੜੇ ਟੰਗੇ ਆ, ਬੂਟ ਵਗੈਰਾ ਸਾਰੇ ਆ। ਮੈਂ ਹਜੇ ਸੈੱਟ ਕਰਨੇ ਆ, ਧੋਣੇ ਵੀ ਆ। ਤੇ ਆਹ ਕਿਚਨ ਵੀ ਸੈੱਟ ਕਰਨੀ ਆ। ਇੱਕ ਇੱਧਰ ਰੂਮ ਆ। ਖਿੜਕੀਆਂ ਵੀ ਬਿਲਕੁਲ ਸਾਫ਼ ਹੋ ਗਈਆਂ। ਰਹਿੰਦੇ ਤਾਂ ਅਸੀਂ ਉੱਪਰਲੇ ਘਰ ਦੇ ਵਿੱਚ ਵਾ। ਆਹ ਥੱਲੇ ਅੱਗ ਵਾਲਾ ਬਣਿਆ ਵਾ। ਆਪਾਂ ਟੇਬਲ ਵੀ ਮੈਂ ਖੋਲ੍ਹ ਕੇ ਛੱਡਤਾ, ਬਸ ਹੁਣ ਆਹ ਬੂਟਾਂ ਵਾਲਾ ਸੈੱਟ ਕਰਨ ਵਾਲਾ ਰਹਿ ਗਿਆ। ਜਦੋਂ ਮੀਂਹ ਵਗੈਰਾ ਆਉਂਦਾ ਫਿਰ ਉਦੋਂ ਅਸੀਂ ਇਹ ਵਾਲੇ ਬੂਟ ਪਾਈ ਦੇ ਬਾਹਰ, ਉਸ ਕਾਦ ਵਾਲੇ ਸਿੱਟਣ ਵਾਲੇ ਆ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਜਿੱਥੇ ਆਪਾਂ Diwali ਦੀ ਪਾਰਟੀ ਕਰਨੀ ਆ। ਇੱਧਰ ਹੈਗਾ ਪਾਰਟੀ ਵਾਲਾ ਹਾਲ, ਨਾਲ ਬਾਨੀਓ ਅਟੈਚ ਵਾ। ਇਹ ਹੈਗਾ ਸਾਰਾ ਪਾਰਟੀ ਵਾਲਾ ਹਾਲ। ਇਹ ਵੀ ਮੈਂ ਥੋੜ੍ਹਾ ਜਿਹਾ ਆ ਕੇ ਕਲੀਨ ਕਰੂੰਗੀ, ਹੁਣ ਮੈਂ ਥੱਕ ਬਹੁਤ ਗਈ ਹਾਂ। ਅਤੇ ਇੱਥੇ ਅਸੀਂ ਪਹਿਲਾਂ ਵੀ ਜਨਮ ਦਿਨ ਮਨਾਇਆ ਅਤੇ ਲਿਖਿਆ ਬੋਨ ਕੰਪਲਿਆਨੋ, ਮਤਲਬ ਹੁੰਦਾ ਹੈਪੀ ਬਰਥਡੇ ਆਪਣੇ ਕਹਿ ਦਿੰਦੇ ਇੰਗਲਿਸ਼ ਦੇ ਵਿੱਚ, ਇਟਾਲੀਅਨ ਦੇ ਵਿੱਚ ਬੋਨ ਕੰਪਲਿਆਨੋ ਕਹਿੰਦੇ ਆ। ਅਸੀਂ ਇੱਥੇ ਬਰਥਡੇ ਸੈਲੀਬ੍ਰੇਟ ਵੀ ਕੀਤਾ ਸੀ। ਅਤੇ ਇਹ ਵੀ ਇਹਨਾਂ ਨੇ ਘਰ ਦੇ ਥੱਲੇ ਜਿਵੇਂ ਕਿ ਪਾਰਟੀ ਵਾਲਾ ਹਾਲ ਬਣਿਆ ਹੈ। ਸੋਫੇ ਇੱਥੇ ਹੈਗੇ ਆ ਥੋੜ੍ਹੀਆਂ ਜਿਹੀਆਂ, ਆਪਾਂ ਇੱਥੇ ਕੁਰਸੀਆਂ ਲਾਵਾਂਗੇ, ਫਿਰ ਸੈਂਟਰ ਦੇ ਵਿੱਚ ਸਾਰੇ ਟੇਬਲ ਰੱਖਾਂਗੇ। ਅਤੇ ਇੱਧਰਲਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਮੈਨੂੰ ਮੈਂ ਲੌਕ ਕਰਤਾ। ਇੱਥੋਂ ਬਹੁਤ ਸੋਹਣੀ ਧੁੱਪ ਆਉਂਦੀ ਆ ਅਤੇ ਸਿੱਧੀ ਇੱਥੇ ਧੁੱਪ ਆ ਜਾਂਦੀ, ਤਾਂ ਹੀ ਇੱਥੇ ਗੱਦਾ ਰੱਖਿਆ ਹੋਇਆ। ਫਿਰ ਅਸੀਂ ਇੱਥੇ ਬਹਿ ਕੇ ਧੁੱਪ ਵੀ ਸੇਕ ਲੈਂਦੇ ਹੁੰਦੇ ਹਾਂ। ਸਾਰਾ ਦਰਵਾਜ਼ਾ ਬਾਹਰ ਨੂੰ ਖੁੱਲ੍ਹ ਜਾਂਦਾ, ਸਿੱਧੀ ਧੁੱਪ ਪੈਂਦੀ ਆ। ਹਾਂਜੀ, ਹੁਣ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਆ। ਜੁਵੀ ਦੇਖੋ ਸਟਾਈਲ ਮਾਰਿਆ ਹੋਇਆ ਇਹਨੇ, ਵਾਲ ਖੜੇ ਕੀਤੇ ਆ ਕਿਉਂਕਿ ਅੱਜ ਇਹਦੀ ਮਾਸੀ ਆ ਰਹੀ ਆ। ਤੇ ਹੁਣ ਆਪਾਂ ਆਹ ਵਾਲੇ ਬਲੌਗ ਦਾ, ਮਾਸੀ ਤੇ ਹੋਰ ਕੌਣ, ਮਾਮੂ ਵੀ ਆ ਰਿਹਾ, ਮਾਮੀ ਵੀ ਆ ਰਹੀ ਹੈ ਨਾ, ਦੀਦੀਆਂ ਵੀ ਆ ਰਹੀਆਂ। ਅੱਜ ਸਾਡੇ ਪੰਜ ਫੈਮਿਲੀ ਮੈਂਬਰ ਨੇ ਆ ਜਾਣਾ ਵਾ ਘਰੇ, ਤੇ ਤਾਂ ਹੀ ਇਹਨੇ ਥੋੜ੍ਹੀ ਜਿਹੀ ਟੌਰ ਕੱਢ ਲਈ। ਤੇ ਮੈਂ ਵੀ ਹੁਣ ਆਪਣਾ ਕਿਚਨ ਦਾ ਕੰਮ ਕਰਨਾ ਵਾ, ਕਲੀਨਿੰਗ ਦਾ ਸਾਰਾ ਹੋ ਗਿਆ। ਤੇ ਸਾਡੇ ਪਰਿਵਾਰ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਹੈਪੀ Diwali, ਤੇ ਵਾਹਿਗੁਰੂ ਜੀ ਕਰੇ ਇਹ Diwali ਤੁਹਾਡੇ ਲਈ ਖੁਸ਼ੀਆਂ ਭਰੀ ਹੋਵੇ। ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ। ਜੇਕਰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਓਕੇ ਜੀ, ਬਾਏ ਜੀ ਸਾਰਿਆਂ ਨੂੰ, ਅਰੀਵੀਦੇਰਚੀ।